Muth bazi ਜਾਂ ਮੁੱਕਬਾਜ਼ੀ ਹੈ, ਜਿਹਨੂੰ ਅਸੀਂ ਮਾਸਟਰਬੇਸ਼ਨ ਕਹਿੰਦੇ ਹਾਂ, ਇਹ ਇੱਕ ਕੁਦਰਤੀ ਸੈਕਸ਼ੂਅਲ ਅਮਲ ਹੈ। ਇਹਦੇ ਮੁਤੱਲਕ ਬਹੁਤ ਸਾਰੀਆਂ ਅਫਵਾਹਾਂ ਤੇ ਮਿਸਕਨਸੈਪਸ਼ਨਸ ਫੈਲੇ ਹੋਏ ਨੇ। ਮੈਂ ਚਾਰ ਐਪੀਸੋਡਸ ਬਣਾਵਾਂਗਾ ਇਸ ਟਾਈਟਲ ਦੇ ਉੱਤੇ, ਜਿਹਨੂੰ ਅਸੀਂ ਮਾਸਟਰਬੇਸ਼ਨ ਕਹਿੰਦੇ ਹਾਂ। ਅੱਜ ਦੀ ਇਸ ਵੀਡੀਓ ਉਸ ਵੀਡੀਓ ਸੀਰੀਜ਼ ਦਾ ਪਹਿਲਾ ਐਪੀਸੋਡ ਹੈ, ਜਿਹਨੂੰ ਮੈਂ ਟਾਈਟਲ ਦਿੱਤਾ ਹੈ Understanding Male Masturbation. ਅੱਛਾ ਜੀ, ਹੁਣ ਤੁਹਾਨੂੰ ਮੈਂ ਦੱਸਣ ਲੱਗਾ ਇਹ ਹੈ ਕੀ, ਇਹਦੇ ਮੁਤੱਲਕ ਮਿਸਕਨਸੈਪਸ਼ਨਸ ਲੋਕਾਂ ਨੇ ਕੀ ਬਣਾਏ ਹੋਏ। ਮਿਸਕਨਸੈਪਸ਼ਨਸ ਇਹ ਨੇ ਕਿ ਇਹ ਅੰਨ੍ਹਾ ਕਰ ਦਿੰਦੀ ਹੈ, ਬਲਾਈਂਡਨੈਸ ਦਾ ਬਾਇਸ ਬਣਦੀ ਹੈ। ਗਲਤ ਗੱਲ ਹੈ, ਬਿਲਕੁਲ ਝੂਠੀ ਹੈ, ਝੂਠੀ ਔਰ ਅਫਵਾਹ ਹੈ। ਦੂਸਰੀ ਇਹਦੇ ਮੁਤੱਲਕ ਅਫਵਾਹ ਹੈ ਕਿ ਇਹ ਤੁਹਾਨੂੰ ਨਾਮਰਦ ਕਰਦੀ ਹੈ। ਇਹ ਵੀ 100% ਗਲਤ ਔਰ ਝੂਠੀ ਗੱਲ। ਤੀਸਰੀ ਅਫਵਾਹ ਇਹ ਹੈ ਕਿ ਦਿਮਾਗੀ ਤੌਰ ਤੇ ਤੁਹਾਨੂੰ ਪਰੇਸ਼ਾਨ ਕਰਦੀ ਹੈ। ਪਰੇਸ਼ਾਨ ਤੇ ਥੋੜ੍ਹਾ ਬਹੁਤ ਤੁਸੀਂ ਹੋ ਸਕਦੇ ਹੋ ਲੋਕਾਂ ਦੀਆਂ ਗੱਲਾਂ ਸੁਣ ਕੇ, ਲੇਕਿਨ ਇਹ ਤੁਹਾਨੂੰ ਪਰੇਸ਼ਾਨ ਨਹੀਂ ਕਰੇਗੀ। ਇਸ ਤੋਂ ਇਲਾਵਾ ਤੁਹਾਨੂੰ ਮੈਂ ਦੱਸਾਂ ਕਿ ਇਹ ਹਾਰਮਫੁਲ ਮਿਥਸ ਜਿਹੜੀਆਂ ਨੇ ਤੇ ਮਿਸਕਨਸੈਪਸ਼ਨਸ ਨੇ, ਇਹ ਮੈਂਟਲ ਡਿਪਰੈਸ਼ਨ ਦਾ ਬਾਇਸ ਬਣਦੀ ਹੈ। ਇਸ ਲਈ ਜ਼ਰੂਰੀ ਹੈ ਕਿ ਮੈਂ ਤੁਹਾਨੂੰ ਆਮ ਅਲਫਾਜ਼ ਦੇ ਵਿੱਚ ਪੰਜਾਬੀ ਜ਼ੁਬਾਨ 'ਚ ਇਹ ਇਲੈਬੋਰੇਟ ਕਰਾਂ। ਕੁਛ ਰਿਸਰਚਿਸ ਦੱਸਦੀਆਂ ਨੇ ਕਿ ਮਾਸਟਰਬੇਸ਼ਨ ਇੱਕ ਨਾਰਮਲ ਤੇ ਹੈਲਦੀ ਪਾਰਟ ਹੈ ਹਿਊਮਨ ਸੈਕਸ਼ੁਅਲਿਟੀ ਦਾ। ਬਗੈਰ ਕਿਸੇ ਐਵੀਡੈਂਸ ਤੋਂ ਇਹ ਗੱਲ ਨਹੀਂ ਮੈਂ ਕਰ ਰਿਹਾ, ਇਹਦੇ ਬਾਕਾਇਦਾ ਤਹਿਕੀਕਾਤ ਹੋਈਆਂ ਨੇ। ਇਨਫੈਕਟ ਮਾਸਟਰਬੇਸ਼ਨ ਜਿਹੜੀ ਹੈ, ਇਹ ਫਿਜ਼ੀਕਲ ਤੇ ਮੈਂਟਲ ਹੈਲਥ ਨੂੰ ਫਾਇਦਾ ਦਿੰਦੀ, ਜਿਵੇਂ ਕਿ ਇਹ ਤੁਹਾਡੀ ਸਟ੍ਰੈਸ ਨੂੰ ਰਿਡਿਊਸ ਕਰਦੀ ਹੈ, ਤੁਹਾਡੀ ਨੀਂਦ ਨੂੰ ਬਿਹਤਰ ਕਰਦੀ ਹੈ। ਤੇ ਅਸੈਂਸ਼ੀਅਲ ਚੀਜ਼ਾਂ ਨੇ ਜਿਹੜੀਆਂ, ਇਹ ਮਿਸਕਨਸੈਪਸ਼ਨਸ ਨੂੰ ਪ੍ਰਮੋਟ ਨਹੀਂ ਕਰਨਾ, ਬਲਕਿ ਇਹ ਤੁਹਾਨੂੰ ਹੈਲਦੀਅਰ, ਮਾਸਟਰਬੇਸ਼ਨ ਜਿਹੜੀ ਹੈਲਦੀਅਰ ਕਰਦੀ ਹੈ। ਇਹਦੇ ਮੁਤੱਲਕ ਕੁਛ ਇਲਾਕਿਆਂ ਦੇ ਵਿੱਚ ਜਾਂ ਕੁਛ ਤਾਰੀਖਾਂ ਦੇ ਵਿੱਚ ਮੁਖ਼ਤਲਫ ਲੋਕ ਸੋਚਦੇ ਰਹੇ ਨੇ, ਜਿਵੇਂ ਕਿ ਇੱਕ ਪੁਰਾਣਾ ਇੱਕ ਕਲਚਰ ਸੀ ਜਿਹਦੇ ਵਿੱਚ ਮਾਸਟਰਬੇਸ਼ਨ ਜਾਂ ਮੁੱਠਬਾਜ਼ੀ ਨੂੰ ਮਰਦਾਨਾ ਤਾਕਤ ਦਾ ਅਲਾਮਤ ਸਮਝਿਆ ਜਾਂਦਾ ਸੀ। ਤੇ ਦੂਸਰੀ ਸਾਈਡ 'ਤੇ ਅਸੀਂ ਦੇਖਿਆ ਜਾਵੇ ਤੇ ਇਹਨੂੰ ਗੁਨਾਹ ਸਮਝਿਆ ਜਾਂਦਾ ਸੀ। ਇਸ ਤਰ੍ਹਾਂ ਮੁਖ਼ਤਲਫ ਲੋਕ ਦੀ ਮੁਖ਼ਤਲਫ ਰਾਏ, ਲੇਕਿਨ ਸਾਇੰਟੀਫਿਕਲੀ ਮੈਂ ਅੱਜ ਤੁਹਾਨੂੰ ਇਹਦੇ ਮੁਤੱਲਕ ਦੱਸਦਾ ਕਿ ਇੱਕ normal sexuality, normal human attitude.
ਇਸ ਤੋਂ ਇਲਾਵਾ ਤੁਹਾਨੂੰ ਮੈਂ ਕੁਝ ਐਕੂਰੇਟ ਇਨਫੋਰਮੇਸ਼ਨ ਐਜੂਕੇਸ਼ਨ ਦੇ ਮੁਤਲਕ ਦਵਾਂਗਾ। ਸੈਕਸ ਐਜੂਕੇਸ਼ਨ ਦੇ ਮੁਤਲਕ ਇਹ ਜ਼ਰੂਰੀ ਹੈ ਤਾਂ ਕਿ ਹੈਲਥ ਐਟੀਟਿਊਡਸ ਨੂੰ ਬਿਹਤਰ ਕੀਤਾ ਜਾ ਸਕੇ ਮਾਸਟਰਬੇਸ਼ਨ ਦੀ ਤਰਫ। ਨੈਗੇਟਿਵ ਬਾਡੀ ਇਮੇਜ ਤੇ ਸ਼ੇਮ ਤੇ ਮੈਂਟਲ ਹੈਲਥ ਇਸ਼ੂ, ਇਹ ਸਿਰਫ ਔਰ ਸਿਰਫ ਇਹਨਾਂ ਮਿਸਕਨਸੈਪਸ਼ਨਸ ਤੇ ਅਫਵਾਹਾਂ ਦੀ ਵਜ੍ਹਾ ਤੋਂ ਬਣਦਾ ਹੈ। ਅੱਛਾ ਔਰ ਰਿਲਾਇਬਲ ਰਿਸੋਰਸ ਹੈ ਜਿਹੜਾ ਉਹ ਤੁਹਾਨੂੰ ਅੱਛੇ ਟ੍ਰਿਕਸ ਵੀ ਦੱਸੇਗਾ ਤੇ ਤੁਹਾਨੂੰ ਮੈਂਟਲੀ ਤੌਰ ਤੇ ਹੈਲਦੀ ਵੀ ਕਰ ਦੇਗਾ। ਤੁਸੀਂ ਇਹਦੇ ਮੁਤਲਕ ਪਰਸਨਲ ਸਟੋਰੀਜ਼ ਵੀ ਪੜ੍ਹ ਸਕਦੇ ਹੋ, ਦੇਖ ਸਕਦੇ ਹੋ, ਸੁਣ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗਾ ਚਾਰ ਐਪੀਸੋਡਸ ਤੋਂ ਬਾਅਦ ਸ਼ੇਅਰ ਕਰਾਂ, ਜਿਹੜਾ ਤੁਹਾਨੂੰ ਤੁਹਾਡੀ ਜਿਹੜੀ ਸ਼ਰਮ ਹੈ ਇਹ ਖਤਮ ਕਰ ਦੇਗਾ ਇਹਦੇ ਮੁਤਲਕ। ਅਗਲਾ ਐਪੀਸੋਡ ਹੈ ਜਿਹੜਾ, ਉਹਦੇ ਵਿੱਚ ਮੈਂ ਤੁਹਾਨੂੰ ਉਹਦਾ ਮੈਂ ਟਾਈਟਲ ਦਿੱਤਾ ਹੈ The Science of Male Masturbation: Physical and Mental Health Benefits। ਤੀਸਰਾ ਜਿਹੜਾ ਐਪੀਸੋਡ ਹੈ ਮੇਰਾ, ਉਹ ਹੈ ਜੀ Masturbation and Relationships: Exploring the Connection। ਤੇ ਚੌਥਾ ਤੇ ਆਖਰੀ ਜਿਹੜਾ ਮੇਰਾ ਇਸ ਮਾਸਟਰਬੇਸ਼ਨ ਸੀਰੀਜ਼ ਦਾ ਐਪੀਸੋਡ ਹੋਏਗਾ, ਉਹਨੂੰ ਮੈਂ ਟਾਈਟਲ ਦਿੱਤਾ ਹੈ Healthy Masturbation Habits: Tips for Balanced Lifestyle। ਇਹ ਐਪੀਸੋਡਸ ਮੈਂ ਇਸ ਲਈ ਰੱਖੇ ਨੇ ਤਾਂ ਕਿ ਇਨਫੋਰਮੇਸ਼ਨ ਨੂੰ ਬਿਹਤਰ ਅੰਦਾਜ਼ ਦੇ ਵਿੱਚ ਤੁਹਾਡੇ ਤੱਕ ਪਹੁੰਚਾਇਆ ਜਾ ਸਕੇ ਔਰ ਇਹ ਜਿਹੜੀਆਂ ਮਿਥਸ ਨੇ, ਜਿਹਨੂੰ ਅਸੀਂ ਅਫਵਾਹਾਂ ਕਹਿੰਦੇ ਹਾਂ, ਇਹਨਾਂ ਨੂੰ ਖਤਮ ਕੀਤਾ ਜਾ ਸਕੇ ਤਾਂ ਕਿ ਲੋਕਾਂ ਦੀ ਹੈਲਥ ਬਿਹਤਰ ਹੋਵੇ ਔਰ ਸੈਕਸ਼ੁਅਲਿਟੀ ਬਿਹਤਰ ਹੋਵੇ, ਕਿਉਂਕਿ ਮੇਰਾ ਤੇ ਕੰਮ ਹੈ ਕਿ ਮੈਂ ਸਪੈਸ਼ਲਾਈਜ਼ਡ ਹਾਂ ਸੈਕਸ਼ੂਅਲ ਹੈਲਥ ਦੇ ਵਿੱਚ, ਸੈਕਸ਼ੂਅਲ ਹੈਲਥ ਐਂਡ ਇਸ ਤੋਂ ਇਲਾਵਾ ਮੈਂਟਲ ਮੈਂ ਹੈਲਥ ਪ੍ਰੋਫੈਸ਼ਨਲ ਹਾਂ। ਤੁਹਾਡੇ ਜ਼ਿਹਨ 'ਚ ਕਿਸੇ ਕਿਸਮ ਦਾ ਕੋਈ ਸਵਾਲ ਹੈ ਤੇ ਤੁਸੀਂ ਬਿਲਾ ਝਿਜਕ, ਬੇਧੜਕ ਹੋ ਕੇ ਇਨਬਾਕਸ 'ਚ ਮੈਸੇਜ ਕਰੋ, ਤੁਹਾਨੂੰ ਉਹਦਾ ਬਿਹਤਰੀਨ ਹੱਲ ਦੱਸਾਂਗਾ। ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਫੋਲੋ ਕਰ ਦਿਓ, ਸ਼ੇਅਰ ਵੀ ਲਾਜ਼ਮੀ ਕਰ ਦਿਓ।